ਕਹਿ ਹੁਣ ਮੇਰਾ ਵਲੌਗ ਲਾਈਕ, ਕਮੈਂਟ, ਸ਼ੇਅਰ ਸਾਰੇ ਕਰਿਓ।
ਮੇਰਾ ਲਾਈਕ ਐਂਡ ਸ਼ੇਅਰ ਸਾਰੇ ਕਰਿਓ।
ਕਿਹਨੂੰ ਸ਼ੇਅਰ ਕਰਨਾ ਹੈ? ਵਲੌਗ ਨੂੰ? ਚੱਲ ਠੀਕ ਹੈ, ਹੁਣ ਟਾਟਾ ਬਾਏ ਬਾਏ ਕਹਿ ਦੇ।
Tata bye bye.
ਚੱਲ ਵੀ। ਮਾਈਕ 'ਚ ਆਰਵ ਗਾਉਣ ਲੱਗਾ ਏ।
ਹਾਂਜੀ।
ਆਓ ਗਾਓ ਬਈ।
ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਅੱਜ ਜੀ ਭਤੀਜੇ ਮੇਰਾ ਜਨਮ ਦਿਨ ਤੇ ਆਪਾਂ ਉਹਦਾ ਕੇਕ ਲੈਣ ਲਈ ਮੋਗੇ ਆਏ ਆ ਜੀ ਇਸ ਲੋਕੇਸ਼ਨ ਤੇ, ਮੈਂ ਤੇ ਡਾਕਟਰ ਕ੍ਰਿਸ਼ਨ ਬਾਵਾ।
ਸਤਿ ਸ਼੍ਰੀ ਅਕਾਲ ਜੀ।
ਦੋ ਸ਼ਬਦ ਬੋਲੋ ਜੀ, ਭਤੀਜੇ ਦਾ birthday ਦਾ ਆਪਾਂ ਕੇਕ ਲੈਣ ਆਏ ਆ ਜੀ।
ਤੇ ਭਤੀਜੇ ਨੂੰ ਬੜਾ ਬੜਾ ਹੈਪੀ birthday.
ਹਾਂਜੀ ਹਾਂਜੀ, ਮੁਬਾਰਕਾਂ ਜੀ, thank you ਜੀ।
ਮੁਬਾਰਕਾਂ ਬਹੁਤ ਬਹੁਤ। ਤੇ ਕੇਕ ਫੜਦੇ ਆ ਹੁਣ।
ਠੀਕ ਹੈ ਜੀ, ਤੇ ਚੱਲਦੇ ਆ ਘਰਾਂ ਨੂੰ।
ਤੇ ਘਰੇ ਚੱਲਦੇ ਆ।
ਤੇ ਚੱਲਦੇ ਆ ਜੀ ਘਰੇ ਫਿਰ। ਤੇ ਆਹ ਆਪਣਾ ਕੇਕ ਆ ਗਿਆ ਜੀ ਤੇ ਇਹਦੀ ਅਨਬਾਕਸਿੰਗ ਘਰੇ ਆ ਕੇ ਕਰਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ ਜੀ ਕੇਕ। ਤੇ ਕੇਕ ਲੈ ਕੇ ਘਰੇ ਆ ਗਿਆ ਜੀ। ਆ ਬੈਠਾ birthday ਬੁਆਏ ਭਤੀਜਾ ਮੇਰਾ। ਆ ਕ੍ਰਿਸ਼ਨ ਗਿਫਟ ਲੈ ਕੇ ਆਇਆ, ਡਾਕਟਰ ਕ੍ਰਿਸ਼ਨ। ਉਹ ਗੇਂਦੇ ਦਾ ਗਿਫਟ ਉਹ ਰੱਖਿਆ ਲੁਕੋ ਕੇ ਆਪਦਾ। ਤੇ ਆਪਾਂ ਲਿਆਂਦੀ ਟ੍ਰੇਨ, ਪੈਕ ਪੂਕ ਤਾਂ ਕਰਾਇਆ ਨਹੀਂ, ਉਹ ਚੱਕ ਲਿਆਂਦਾ, ਠੀਕ ਹੈ ਨਾ, ਹਿਸਾਬ ਕਿਤਾਬ ਜਿਹਾ। ਤੇ ਓਏ, ਤੇਰਾ ਹੈਪੀ birthday ਅੱਜ। ਤੇ ਗਿਫਟ ਵਧੀਆ ਲੱਗੇ ਤੈਨੂੰ ਜਿਹੜੇ ਦਿੱਤੇ ਪਹਿਲਾਂ ਐਡਵਾਂਸ 'ਚ? ਕੀ ਗਿਫਟ ਮਿਲਿਆ ਤੈਨੂੰ ਅੱਜ?
ਆਹ ਤੇ ਟ੍ਰੇਨ।
ਅੱਛਾ, ਸਹੀ ਹੈ ਫਿਰ। ਹੁਣ ਖੇਡਿਆ ਕਰੇਂਗਾ ਇਹਦੇ ਨਾਲ? ਚੱਲ ਸਹੀ ਆ। ਤੇ ਇਹ ਆ ਜੀ ਸਾਹਮਣੇ ਕੇਕ ਆਪਣੇ ਬੁਲਟ ਵਾਲਾ। ਆਹ ਮਾੜੀ ਮੋਟੀ ਗੁਜ਼ਾਰੇ ਜੋਗੀ ਡੈਕੋਰੇਸ਼ਨ ਕਰ ਲਈ। ਤੇ ਇੱਥੇ ਮਨਾਉਣੇ ਜਵਾਕ ਦਾ birthday. ਕਰੋ ਚੈੱਕ ਲੋਕੇਸ਼ਨ ਗੁਜ਼ਾਰੇ ਕੁ ਜੋਗੀ। ਬਲੌਗ ਸਾਹਮਣੇ ਕੇਕ ਪਿਆ ਬੁਲਟ, ਹੈਪੀ birthday ਆਰਵ ਭਤੀਜਾ। ਸਾਫ਼ ਕਰ ਦਾਂਗਾ ਬਾਅਦ ਚ। ਇਹਨੂੰ ਗਿਫਟ ਗੁਫਟ ਵਾਧੂ ਮਿਲ ਗਏ ਆ ਤੇ ਬੈਠਾ ਗਿਫਟਾਂ ਨਾਲ। ਵਾਧੂ ਗਿਫਟ ਇਹਦੇ।
ਲੱਗ ਗਿਆ, ਲੱਗ ਗਿਆ ਮੂੰਹ ਉਧਰ ਖਾ ਕੇ ਜਾ। ਯਾਰ, ਕਿਸੇ ਨੇ ਚਾਹ ਪੀਤੇ ਬਿਨਾਂ ਨਹੀਂ ਜਾਣਾ।
ਗਾਣਾ ਲਾ ਦਾਂਗੇ ਪੁੱਤ, ਕੋਈ ਨਹੀਂ।
ਅੱਜ ਆਪਾਂ ਯਾਰ ਲੈ ਲਾਓ ਗਾਣੇ।
ਸਪੀਕਰ ਲਿਆ ਉਹਦਾ। ਤੇ ਆ ਪਏ ਨੇ ਜੀ ਮੁੰਡੇ ਦੇ ਗਿਫਟ, ਵਾਧੂ ਗਿਫਟ ਇਕੱਠੇ ਹੋ ਗਏ ਜਵਾਕ ਨੂੰ ਗਲੀ ਗੁਆਂਢ ਚੋਂ। ਤੇ ਇਹ ਤੋਂ ਬਾਅਦ ਆਪਾਂ ਕਰਦੇ ਹਾਂ ਇਹਨਾਂ ਦੀ ਅਨਬਾਕਸਿੰਗ ਗਿਫਟਾਂ ਦੀ। ਆਹ ਟ੍ਰੇਨ 10 ਵਾਰੀ ਖੁਦ ਲੈ ਕੇ ਆਏ, ਟ੍ਰੇਨ ਮੰਗਦੇ, ਟ੍ਰੇਨ ਫਿਰ ਮੈਂ ਲੈ ਆਇਆ, ਠੀਕ ਆ। ਤੇ ਇਹਨਾਂ ਦੀ ਕਰਦੇ ਅਨਬਾਕਸਿੰਗ, ਇਹ ਤੋਂ ਬਾਅਦ ਫਿਰ ਆਪਾਂ ਕਰਦੇ ਪ੍ਰੋਗਰਾਮ ਅਗਲਾ ਰੈਡੀ।
ਚੰਨ ਲੁੱਕ ਜੇ ਜਦੋਂ ਚਾਚੇ ਤਾਰੇ ਟੁੱਟਦੇ ਜਦੋਂ ਹੱਸਦੀ, ਮੈਂ ਕਿ ਤੋੜ ਕੇ ਪੰਜੇ ਬਸ ਮਲਕਦੀ, ਮੈਂ ਨੱਚਦੀ।
ਬਾਹਰ ਲੈ ਸਪੀਕਰ ਪਰ ਅੰਦਰ ਬੈਠੀ ਥੱਲੇ। ਗਾਣਾ ਗਾਓ ਰਿਆ, ਗਾਣਾ ਗਾਓ, ਰਲ ਕੇ ਗਾਓ, ਗਾਣਾ ਗਾਓ। ਜਬ ਗਾਣਾ ਗਾ ਪਿਓ।
ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ।
ਉੱਚੀ ਬੋਲ, ਸਪੀਕਰ 'ਚ ਆਵਾਜ਼ ਆਵੇ। ਚੱਲ ਚੱਲ ਚੱਲ।
ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਪੈਗ ਤੋੜ ਕੇ ਪੰਜੇ ਬਸ ਮਲਕਦੀ, ਮੈਂ ਨੱਚਦੀ, ਮੈਂ ਨੱਚਦੀ। ਹੈਲੋ, ਨਹੀਂ ਖੇਲਣਾ ਆਉਂਦਾ।
ਕਿਉਂ ਖੜਨਾ ਤੈਨੂੰ ਕਿਉਂ ਨਹੀਂ ਆ? ਟਾਨੇ ਲਾ ਸਿੱਧੇ ਉੱਥੇ।
ਮੈਨੂੰ ਖੇਲਣਾ ਹੀ ਆਉਂਦਾ ਬਾਜੀ ਦੇ।
ਅੱਛਾ, ਮਾਈਕ 'ਚ ਆਰਵ ਗਾਉਣ ਲੱਗਾ ਏ।
ਹਾਂਜੀ।
ਆਓ ਗਾਓ ਬਈ।
ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ, ਸ਼੍ਰੀ ਰਾਧਾ ਰਾਧਾ।
ਜਬ ਇੱਧਰ ਰਹਿ, ਇੱਧਰ, ਇੱਧਰ। ਕਰਦਾ ਕੀ ਵੇਖੀਂ। ਆਰਵ ਦਾ ਫੋਨ ਬੰਦ ਹੋ ਗਿਆ। ਚਲੋ ਵੀ, ਆਰਵ ਦਾ ਫੋਨ ਬੰਦ ਹੋ ਗਿਆ। ਤੇ ਆਰਵ ਦੇ ਗਿਫਟ ਇਕੱਠੇ ਹੋਏ ਸਾਰੇ, ਤੇ ਦਿਖਾਉਣੇ ਤੁਹਾਨੂੰ ਹਿਸਾਬ ਕਿਤਾਬ ਇਹਨਾਂ ਦਾ। ਆਰਵ, ਆਹ ਕੀ ਏ? ਸਲਾਈਮ ਤੇਰੀ?
ਸਲਾਈਮ ਆ।
ਸਲਾਈਮ। ਤੇ ਆਹ ਟਾਨੇ ਵਾਲਾ, ਇਹ ਕੌਣ ਦੇ ਗਿਆ ਟਾਨੇ? ਆਹ ਕ੍ਰਿਸ਼ਨ ਦੇ ਗਿਆ ਟਾਨੇ। ਚੱਲ ਠੀਕ ਆ। ਤੇ ਆਹ ਗਿਫਟ ਕਿਹਦਾ? ਇਹ ਪਿਊ ਦਾ। ਚੱਲ ਸਹੀ ਹੈ। ਤੇ ਆਹ ਤੇ ਟ੍ਰੇਨ ਜਿਹੀ ਪਈ ਹੈ, ਮੈਂ ਲੈ ਕੇ ਆਇਆ ਸੀਗਾ। ਠੀਕ ਆ। ਆਹ ਕੌਣ ਦੇ ਗਿਆ? ਕਿ ਪਤਾ ਨਹੀਂ ਹੋਣਾ, ਕਹਿ ਰੱਖ ਲਓ ਬਸ। ਕੱਪ।
ਇਹਨਾਂ ਦਾ ਨਹੀਂ ਪਤਾ।
ਆਹ ਇਹਦਾ ਸੂਟ, ਇਹਨਾਂ 'ਚ ਵੀ ਸੂਟ ਹੀ ਹੈ। ਅਸੀਂ ਕੱਢ ਲਏ ਨੇ।
ਸੂਟ ਹੀ ਕੱਢ
ਲਿਫਾਫੇ ਵਿੱਚ ਪਾ ਲਏ ਨੇ। ਤੇ ਆਹ ਟ੍ਰੇਨ।
ਨਹੀਂ, ਆਹ ਸੂਟ ਆ।
ਇਹ 'ਚ ਸੂਟ ਸੀ, ਹਨਾ? ਚੱਲ ਠੀਕ ਆ ਫਿਰ। ਹੁਣ ਪਾਣੀ ਪੀਤੀ ਇਹਨਾਂ ਤੂੰ? ਕਹਿ ਹੁਣ ਮੇਰਾ ਵਲੌਗ ਲਾਈਕ, ਕਮੈਂਟ, ਸ਼ੇਅਰ ਸਾਰੇ ਕਰਿਓ।
ਮੇਰਾ ਲਾਈਕ ਐਂਡ ਸ਼ੇਅਰ ਸਾਰੇ ਕਰਿਓ।
ਕਿਹਨੂੰ ਸ਼ੇਅਰ ਕਰਨਾ ਹੈ? ਵਲੌਗ ਨੂੰ? ਚੱਲ ਠੀਕ ਹੈ। ਹੁਣ ਟਾਟਾ ਬਾਏ ਬਾਏ ਕਹਿ ਦੇ।
Tata bye bye.
ਚੱਲ ਵੀ।